ਮੈਨੂੰ ਕੋਈ ਜਲੰਧਰ ਤੋਂ ਮਿਲਣ ਆਇਆ ਸੀਗਾ ਵੀਰ, ਤੇ ਉਹਨਾਂ ਨੇ ਆਹ ਨਾ ਮੈਨੂੰ ਬੈੱਡ ਦਿੱਤਾ ਇੱਕ, ਤੇ ਆਹ ਨਾਲ ਉਹਦਾ ਗੱਦਾ ਵੀ ਆ। ਮਤਲਬ ਮੇਰੇ ਕੋਲ ਆਹ ਪਹਿਲਾਂ ਬੈੱਡ ਹੈਗਾ ਇੱਕ, ਇਹ ਬੈੱਡ ਦੇ ਉੱਪਰ ਟਿਕ ਜਾਂਦਾ ਆਹ ਇੱਧਰਲਾ ਹਿੱਸਾ, ਤੇ ਇਹ ਬੈੱਡ ਦੇ ਉੱਪਰ ਧਰ ਕੇ ਨਾ, ਆਹ ਇਹਦਾ ਰਿਮੋਟ ਆ, ਬਿਜਲੀ ਤੇ ਚੱਲਦਾ ਇਹ, ਤੇ ਐਵੇਂ ਮਤਲਬ ਇਹਨੂੰ ਉੱਪਰ ਨੀਚੇ ਹੋ ਜਾਂਦਾ ਇਹ ਵਧੀਆ। ਆਹ ਇਹਦੇ ਉੱਪਰ ਗੱਦਾ ਲੱਗ ਜਾਂਦਾ, ਇਹਨੂੰ ਗੱਦੇ ਨੂੰ ਉੱਪਰ ਲਾ ਦਿੰਦੇ ਆ। ਆਹ ਇਸੇ ਤਰ੍ਹਾਂ ਇਹਦੇ ਤੇ ਗੱਦਾ ਲੱਗ ਜਾਂਦਾ ਵੀ ਚੱਲ ਜੇ ਬੰਦੇ ਨੇ ਬੈਠਣਾ ਗਾ, ਥੋੜ੍ਹਾ ਉੱਪਰ ਨੂੰ ਢੂਈ ਚੱਕਣੀ ਆ, ਉੱਪਰ ਨੂੰ ਹੋ ਜਾਂਦਾ ਇਹ, ਤੇ ਆਹ ਰਿਮੋਟ ਤੋਂ ਹੀ ਥੱਲੇ ਹੋ ਜਾਂਦਾ। ਵੀ ਜੇ ਕਈ ਵਾਰੀ ਮੇਰੇ ਕੋਲ ਕੋਈ ਨਹੀਂ ਹੁੰਦਾ, ਘਰੇ ਨਹੀਂ ਹੁੰਦਾ ਕੋਈ, ਉੱਪਰ ਨੀਚੇ ਉੱਠਣਾ ਹੈ ਨਾ ਕੁਛ, ਤਾਂ ਇਹ ਰਿਮੋਟ ਤੋਂ ਹੀ ਹੋ ਜਾਂਦਾ। ਤੇ ਧੰਨਵਾਦ ਆ ਬਾਈ ਦਾ ਜਿਹੜੇ ਇੰਨੀ ਸੇਵਾ ਕਰਕੇ ਗਏ ਆ, ਸ਼ੁਕਰਗੁਜ਼ਾਰ ਉਹਨਾਂ ਦੇ। ਵਾਹਿਗੁਰੂ ਉਹਨਾਂ ਨੂੰ ਤਰੱਕੀ ਦੇਵੇ ਵਿਚਾਰਿਆਂ ਨੂੰ, ਉਹਨਾਂ ਦੇ ਕੰਮ 'ਚ ਭਾਗ ਲਾਵੇ ਜਿਹੜੇ ਇੰਨੀ ਹੈਲਪ ਕਰਕੇ ਗਏ ਆ। ਇਹ ਅੱਗੇ ਮਤਲਬ ਉਹਨਾਂ ਨੂੰ ਕਿਸੇ ਨੇ ਕਿਸੇ ਦੇ ਘਰੇ ਹੋਣਾ ਉੱਥੇ, ਤੇ ਉਹਨਾਂ ਨੇ ਉਹਨਾਂ ਨੂੰ ਦਿੱਤਾ ਹੋਣਾ ਬੈੱਡ ਵੀ ਜੇ ਕੋਈ ਜ਼ਰੂਰਤਮੰਦ ਹੋਇਆ ਤਾਂ ਬੈੱਡ ਪਹੁੰਚਦਾ ਵੀ ਉੱਥੇ ਕਰ ਦਿਓ। ਤੇ ਮੈਂ ਵੀਡੀਓ ਪਾਈ ਸੀ ਇੱਕ ਦਿਨ ਥੋੜ੍ਹੇ ਜਿਹੇ ਦਿਨ ਪਹਿਲਾਂ ਵੀ ਜਿਹੜੇ ਆਹ ਬੈੱਡ ਮੈਂ ਦਿਖਾਇਆ ਸੀ ਮੇਰਾ, ਇਹ ਟੁੱਟ ਗਿਆ ਸੀਗਾ, ਤੇ ਉਹਨਾਂ ਨੇ ਉਹ ਕਿਤੇ ਵਿਚਾਰਿਆਂ ਨੇ ਵੀਡੀਓ ਦੇਖੀ ਹੋਣੀ ਆ, ਸ਼ੁਕਰਗੁਜ਼ਾਰ ਹਾਂ ਬਾਈ ਦਾ, ਉਹਨਾਂ ਨੇ ਮੇਰੀ ਵੀਡੀਓ ਦੇਖ ਕੇ ਆਹ ਬੈੱਡ ਜਿਹੜਾ ਮੈਨੂੰ ਪਹੁੰਚਦਾ ਕਰਤਾ ਹੈ ਨਾ। ਚਲੋ ਹੁਣ ਮੈਨੂੰ ਥੋੜ੍ਹਾ ਸੌਖਾ ਹੋ ਜੂ, ਕਿਉਂ ਮੈਂ ਐਕਸਰਸਾਈਜ਼ ਵੀ ਸ਼ੁਰੂ ਕਰਨੀ ਆ, ਫਿਜ਼ੀਓਥੈਰੇਪੀ ਵੀ, ਚੱਲ ਇਹਦੇ ਨਾਲ ਮੈਨੂੰ ਥੋੜ੍ਹਾ ਸੌਖਾ ਹੋ ਜਾਊਗਾ ਪੈਣਾ ਬੈਠਣਾ। ਉਹ ਇਹ ਉੱਪਰ ਨੀਚੇ ਰਿਮੋਟ ਤੋਂ ਹੀ ਹੋ ਜਾਂਦਾ ਸਾਰਾ, ਇਹਦਾ ਰਿਮੋਟ 'ਤੇ ਹੀ ਆ ਸਿਸਟਮ। ਤੇ ਨਾਲ ਹੀ ਇਹਦਾ ਆਹ ਗੱਦਾ ਵੀ ਆ, ਗੱਦਾ ਵੀ ਕਾਫੀ ਹੈਵੀ ਆ, ਪਤਾ ਨਹੀਂ ਮਹਿੰਗਾ ਹੋਣਾ ਇਹ, ਮੈਨੂੰ ਤਾਂ ਪਤਾ ਨਹੀਂ ਵਿਚਾਰਿਆਂ ਦਾ। ਸ਼ੁਕਰ ਆ ਵਿਚਾਰਿਆਂ ਨੇ ਜਿਹੜਾ ਇਹ ਮੇਰੇ ਕੋਲ ਪਹੁੰਚਦਾ ਕਰਤਾ ਨਾ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਤੇ ਫਿਜ਼ੀਓਥੈਰੇਪੀ ਕਰਨ ਵਾਸਤੇ ਸਮਾਨ ਦੀ ਲੋੜ ਆ ਜਿਹੜੀ, ਉਹ ਵੀ ਮੈਂ ਇੱਕ ਦਿਨ ਵੀਡੀਓ ਪਾਈ ਸੀ, ਉਹ ਕੁਛ ਕੁ ਸਮਾਨ ਤਾਂ ਚਲੋ ਆ ਗਿਆ, ਬਾਕੀ ਹੋਰ ਵੀ ਆ ਜਾਊਗਾ ਹੌਲੀ ਹੌਲੀ। ਤੇ ਧੰਨਵਾਦ ਬਾਈ ਦਾ, ਸ਼ੁਕਰੀਆ ਕਿ ਉਹਨਾਂ ਨੇ ਮੇਰੇ ਕੋਲ ਇਹ ਬੈੱਡ ਪਹੁੰਚਦਾ ਕਰਤਾ। ਵਾਹਿਗੁਰੂ ਉਹਨਾਂ ਨੂੰ ਖੁਸ਼ ਰੱਖੇ, ਤਰੱਕੀ ਦੇਵੇ। ਸਾਰੇ ਜ਼ਰੂਰ ਬਾਈ ਵਾਸਤੇ ਅਰਦਾਸ ਕਰਿਓ, ਉਹਨਾਂ ਦੇ ਕੰਮ 'ਚ ਰੰਗ ਭਾਗ ਲਾਵੇ। ਤੇ ਉਹ ਬਾਈ ਟ੍ਰੇਨਿੰਗ ਵੀ ਦਿੰਦੇ ਆ ਜਿਨ੍ਹਾਂ ਨੇ ਕੋਈ ਪੇਸ਼ੈਂਟ ਕੇਅਰ ਦਾ ਕੰਮ ਕਰਨਾ ਨਾ ਅੱਗੇ, ਪੜ੍ਹਾਈ ਦੇ ਨਾਲ ਨਾਲ ਪੜ੍ਹਾਈ ਵੀ ਪੂਰੀ ਕਰਾਉਂਦੇ ਆ ਉਹ, ਤੇ ਨਾਲ ਨਾਲ ਉਹ ਕੰਮ ਦੀ ਟ੍ਰੇਨਿੰਗ ਵੀ ਦਿੰਦੇ ਆ ਮਰੀਜ਼ ਸਾਂਭਣ ਵਾਸਤੇ, ਤੇ ਸਰਟੀਫਿਕੇਟ ਵੀ ਦੇ ਦਿੰਦੇ ਆ ਉਹ ਪੜ੍ਹਾਈ ਕਰਵਾ ਕੇ ਪੂਰੀ। ਉਹ ਪੰਤਾਲੀ ਕੁ ਦਿਨਾਂ ਦਾ ਕੋਰਸ ਕਰਾਉਂਦੇ ਆ, ਤੇ ਉਹ ਪੂਰਾ ਹੋ ਕੇ ਨਾਲ ਦੀ ਨਾਲ ਉਹ ਉਹਨਾਂ ਦਾ ਸਰਟੀਫਿਕੇਟ ਦੇ ਦਿੰਦੇ ਆ ਪੇਸ਼ੈਂਟ ਕੇਅਰ ਦਾ, ਜਾਂ ਕੋਈ ਉਹਨਾਂ ਦਾ ਹੁੰਦਾ ਪ੍ਰੋਸੀਜਰ ਉਹ।
ਤੇ ਸ਼ੁਕਰੀਆ, ਵਿਚਾਰੇ ਬਹੁਤ ਵਧੀਆ ਉਪਰਾਲਾ ਕਰਦੇ ਆ ਹਨਾ, ਇੰਨੀ ਸੇਵਾ ਕਰਦੇ ਆ ਉਹ, ਨਾਲੇ ਉਹ ਕਰਾਉਂਦੇ ਵੀ ਬਿਲਕੁਲ ਫ੍ਰੀ 'ਚ ਆ। ਕੋਈ ਮੁੰਡਾ ਕੁੜੀ ਪੜ੍ਹਾਈ ਦੇ ਨਾਲ ਨਾਲ ਕਰਨਾ ਚਾਹੁੰਦੇ ਆ ਤਾਂ ਜ਼ਰੂਰ ਉਹਨਾਂ ਨੂੰ ਮਿਲ ਲਿਓ। ਤੇ ਬਾਕੀ ਆ ਮੈਂ ਤਾਂ ਉਹਨਾਂ ਦਾ ਕੋਈ ਇਹ ਕਿਸੇ ਦੀ ਪ੍ਰਮੋਸ਼ਨ ਦੀ ਵੀਡੀਓ ਨਹੀਂ ਜਾਂ ਕੋਈ ਮੈਂ ਹੋਰ ਕਿਸੇ ਦੇ ਕਹਿਣ ਤੇ ਨਹੀਂ ਵੀਡੀਓ ਬਣਾਉਂਦਾ, ਮੈਂ ਤਾਂ ਇੱਕ ਆਹ ਵੀਡੀਓ ਪਾਈ ਹੈ ਤਾਂ ਕਰਕੇ ਵੀ ਮੇਰੇ ਕੋਲੇ ਭਾਈ ਬੈੱਡ ਪਹੁੰਚ ਗਿਆ। ਸ਼ੁਕਰੀਆ ਉਹਨਾਂ ਦਾ ਜਿਨ੍ਹਾਂ ਨੇ ਮੇਰੇ ਕੋਲ ਪਹੁੰਚਦਾ ਕਰਤਾ। ਤੇ ਚਲੋ ਹੁਣ ਮੇਰੀ ਇੱਕ ਐਕਸਰਸਾਈਜ਼ ਕਰਨ ਜੇ ਮੈਨੂੰ ਬੈੱਡ ਜਿਹੜਾ ਚਾਹੀਦਾ ਸੀ, ਚਲੋ ਹੁਣ ਇਹਦੇ ਨਾਲ ਮੇਰੀ ਐਕਸਰਸਾਈਜ਼ ਜਿਹੜੀ ਉਹ ਵਧੀਆ ਹੋ ਜਾਇਆ ਕਰੂ। ਸ਼ੁਕਰੀਆ ਬਾਈ ਤੁਹਾਡਾ, ਤੁਸੀਂ ਬੈੱਡ ਪਹੁੰਚਦਾ ਕਰਿਆ, ਧੰਨਵਾਦ ਤੁਹਾਡਾ।